ਮੈਂ Bohd Singh, Ascent Human Right Council Delhi incharge, ਜ਼ਿਲ੍ਹਾ ਫਾਜ਼ਿਲਕਾ। ਮੈਂ ਅੱਜ ਇੱਥੇ ਕੱਚਾ ਸੀਡ ਫਾਰਮ ਕੁਲਵੰਤ ਸਿੰਘ ਦੇ ਕੋਲ ਪਹੁੰਚਿਆ, ਜਿਨ੍ਹਾਂ ਅਬੋਹਰ ਮੈਡੀਕਲ ਸਟੋਰ ਵਾਲੇ ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਹੈ। ਇਹ ਸੂਚਿਤ ਕੀਤਾ ਗਿਆ ਮਾਣਯੋਗ ਡਿਪਟੀ ਕਮਿਸ਼ਨਰ ਫਾਜ਼ਿਲਕਾ, ਮਾਣਯੋਗ ਐਸਐਸਪੀ ਸਾਹਿਬ ਫਾਜ਼ਿਲਕਾ, ਸਿਵਲ ਸਰਜਨ ਤੇ ਡੀਐਸਪੀ ਅਬੋਹਰ ਨੂੰ ਵੀ ਇਸ ਅਬੋਹਰ ਮੈਡੀਕਲ ਸਟੋਰ ਵਾਲੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਇੱਕ ਡੀ ਫਾਰਮਾਸਿਸਟ ਹੈ ਜੋ ਇੱਕ ਡਿਗਰੀ ਨਹੀਂ ਇਹਦੇ ਕੋਲ ਕੋਈ, ਜੇ ਇਹ ਇੱਕ ਮੈਡੀਕਲ ਦੇ ਵਿੱਚ ਹਸਪਤਾਲ ਬਣਾ ਕੇ ਬੈਠਾ ਹੈ, ਜਿਹੜਾ ਮਾਮੂਲੀ ਜਿਹੀ ਇੱਕ ਚੋਟ ਦੇ ਵਧਾ ਕੇ ਲੱਤ ਨੂੰ ਇਨਫੈਕਸ਼ਨ ਹੋ ਗਈ, ਜਿਹੜੀ ਲੱਤ ਕੱਟਣੀ ਪਈ, ਉਹਦਾ ਜ਼ਿੰਮੇਵਾਰ ਅਬੋਹਰ ਮੈਡੀਕਲ ਸਟੋਰ ਵਾਲਾ ਹੈ। ਇਹਦੇ ਤੇ ਕਾਨੂੰਨੀ ਕਾਰਵਾਈ ਦੀ ਜਿਹੜੀ ਮੰਗ ਹੈ, ਉਹ ਕੁਲਵੰਤ ਸਿੰਘ ਨੇ ਐਸਐਸਪੀ ਸਾਹਿਬ ਨੂੰ ਲਿਖੀ ਹੈ ਕਿ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਇਹ ਇਹੋ ਜਿਹਾ ਹੋਰ ਕੋਈ ਮੈਡੀਕਲ ਵਾਲਾ ਕੋਈ ਇਹੋ ਜਿਹਾ ਨਾ ਕਰੇ ਕਿ ਇਹ ਹਸਪਤਾਲ ਇੱਕ ਇੱਕ ਮੈਡੀਕਲ ਦੇ ਵਿੱਚ ਹੀ ਬਣਾ ਕੇ ਬੈਠ ਜਾਵੇ। ਜੋ ਇਹ ਲੰਮੇ ਸਮੇਂ ਤੋਂ ਇਹ ਜੋ ਮੈਡੀਕਲ ਨਸ਼ਾ ਵੀ ਵੇਚਣ ਦਾ ਆਦੀ ਹੈ, ਜੇ ਜਿਹੜੇ ਇਹਨਾਂ ਆਪਦਾ ਇੱਕ ਤਾਂ ਬੱਲੂਆਣੇ ਹਾਂ ਇਹਨਾਂ ਖੋਲ੍ਹ ਰੱਖਿਆ ਮੈਡੀਕਲ ਸਟੋਰ, ਇੱਕ ਸੀਤੋ ਰੋਡ ਤੇ ਹੈ। ਇਹਦੀ ਹੋ ਸਕੇ ਤਾਂ ਇਹਦੀ ਜਿਹੜੀ ਪ੍ਰੋਪਰਟੀ ਦੀ ਵੀ ਜਾਂ ਜਾਂਚ ਕੀਤੀ ਜਾਵੇ ਕਿ ਇਹ ਇੰਨੇ ਲੰਮੇ ਸਮੇਂ ਤੋਂ ਇਹ ਇਹ ਕੰਮ ਕਰ ਰਿਹਾ ਹੈ, ਬਈ ਇੱਕ ਇਹ ਨਜਾਇਜ਼ ਹੈ। ਇਹ ਕੁਲਵੰਤ ਸਿੰਘ ਵੱਲੋਂ ਤਾਂ ਇਹੀ ਹੈ ਵੀ ਜੇ ਮੈਨੂੰ ਜਿਹੜਾ ਇਨਸਾਫ ਹੈ, ਇਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਕੁਲਵੰਤ ਸਿੰਘ ਦੀ ਤਾਂ ਇਹੀ ਹੈ ਮੰਗ। ਬਾਕੀ ਕੁਲਵੰਤ ਸਿੰਘ ਦੇ ਤੁਹਾਨੂੰ ਜ਼ਬਾਨੀ ਸੁਣਾਉਂਦੇ ਹਾਂ। ਹਾਂ ਕੁਲਵੰਤ ਸਿੰਘ, ਮ, ਜਿਹੜੀ ਤੁਸੀਂ ਐਪਲੀਕੇਸ਼ਨ ਦਿੱਤੀ ਆ, ਕਿਹੜੇ ਕਿਹੜੇ ਅਫਸਰ ਨੂੰ ਦਿੱਤੀ ਆ?
ਇਹ ਅਫਸਰ ਤਾਂ ਜੀ ਮੇਰੇ ਘਰਦਿਆਂ ਨੂੰ ਦਿੱਤੀ, ਠੀਕ ਹੈ।
ਐਸਐਸਪੀ ਸਾਹਿਬ?
ਐਸਐਸਪੀ ਸਾਹਿਬ, ਮੈਂ ਰਿਪੋਰਟ ਇਹੀ ਕਰਦਾ, ਬੇਨਤੀ ਕਰਦਾ ਵੀ ਮੈਂ ਕੁਲਵੰਤ ਸਿੰਘ ਸੀਡ ਫਾਰਮ ਕੱਚੇ ਦੇ ਰਹਿਣ ਵਾਲਾ ਅਤੇ ਮੇਰਾ ਜਿਹੜਾ ਨੁਕਸਾਨ ਹੋਇਆ, ਜੋ ਵੀ ਕੀਤਾ ਇਹ ਅਬੋਹਰ ਮੈਡੀਕਲ ਵਾਲੇ ਨੇ ਕੀਤਾ। ਇਹ ਮੇਰੀ ਲੱਤ ਵੱਢੀ ਗਈ, ਇਹ ਸਾਰਾ ਕੁਝ ਕੀਤਾ ਤਾਂ ਇਹ ਅਬੋਹਰ ਮੈਡੀਕਲ ਵਾਲੇ ਨੇ ਕੀਤਾ।
ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਆ?
ਸਾਡੇ ਅੱਠ ਜੀ ਹੈ ਜੀ।
ਉਹਨਾਂ ਦੇ ਵਿੱਚੋਂ ਕਮਾਈ ਦਾ ਸਾਧਨ ਤੁਸੀਂ ਸੀ ਬਸ ਇਕੱਲੇ?
ਮੈਂ ਹੀ ਸੀ ਜੀ। ਮੁੰਡਾ ਹੈਗਾ ਇੱਕ, ਉਹ ਆਪ ਅੱਡ ਵਿੱਡ ਹੈਗਾ ਅਤੇ ਮੈਂ ਆਪਦਾ ਮੈਨੂੰ ਹੁਣ ਉਹ ਜਾਂ ਮੇਰੀ ਲੱਤ ਖਰਾਬ ਹੋਣੇ ਕਰਕੇ ਚੱਕਿਆ ਉਹਨੇ, ਨਹੀਂ ਤਾਂ ਮੇਰਾ ਕੋਈ ਇਲਾਜ ਨਹੀਂ ਕਰਾਉਂਦਾ।
ਪਿੰਡ ਵਾਲਿਆਂ ਨੇ ਮਦਦ ਕੀਤੀ ਹੈ ਕਮੇਟੀ ਨੇ।
ਬਸ ਤੁਸੀਂ ਇਹੀ ਚਾਹੁੰਦੇ ਜੇ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ।